ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤੁੱਕੀ ਟਿੱਕੀ ਚੱਕ ਦਿਆਂਗੇ। ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡੀਆਂ ਤਨਖਾਹਾਂ ਰਿਲੀਜ਼ ਕਰੋ! ਮੁਰਦਾਬਾਦ, ਮੁਰਦਾਬਾਦ! ਸਾਡੀਆਂ ਤਨਖਾਹਾਂ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ! ਸਾਡੀਆਂ ਤਨਖਾਹਾਂ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ!
3 ਸਾਲ ਦੀ ਸੇਵਾ ਪੂਰੀ ਕਰ ਚੁੱਕੇ ਤਜਰਬੇ ਤੋਂ ਬਿਨਾਂ ਸੰਘਰਸ਼ ਕਮੇਟੀ PSPCL PSCTL CR 295 ਤਹਿਤ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਪਟਿਆਲਾ ਦੇ ਬਾਹਰ ਤਜਰਬੇ ਤੋਂ ਬਿਨਾਂ ਭਰਤੀ ਮੁਲਾਜ਼ਮਾਂ, ਜੋ ਕਿ 3 ਸਾਲ ਦੀ ਸੇਵਾ ਪੂਰੀ ਕਰ ਚੁੱਕੇ ਹਨ, ਆਪਣੀਆਂ ਤਨਖਾਹਾਂ ਮੁਲਤਵੀ ਕਰਨ ਦੀ ਮੰਗ ਨੂੰ ਲੈ ਕੇ ਸਰਕਾਰ ਖਿਲਾਫ ਖੋਲ੍ਹਿਆ ਮੋਰਚਾ। ਬਿਜਲੀ ਬੋਰਡ ਲਾਈਨਮੈਨ ਯੂਨੀਅਨ ਨੇ ਬਿਜਲੀ ਬੋਰਡ ਖਿਲਾਫ ਮੁਰਦਾਬਾਦ ਦੇ ਲਾਏ ਨਾਅਰੇ।
ਸਰ, ਮੇਰਾ ਨਾਮ ਵਿਕਰਮਜੀਤ ਹੈ। ਮੈਂ ਬਿਨਾਂ ਤਜਰਬਾ ਸੰਘਰਸ਼ ਕਮੇਟੀ ਜਨਰਲ ਸਕੱਤਰ ਹਾਂ ਪੰਜਾਬ ਦਾ। ਸਰ, ਸਾਡੀ ਜਿਹੜੀ ਜਾਇਜ਼ ਤੇ ਮੰਗ ਹੈ, ਸਾਡਾ ਜਿਹੜਾ CRA 295/19, ਜਿਹੜੀ 19 ਦੇ ਵਿੱਚ ਸਾਡੀ ਭਰਤੀ ਹੋਈ ਸੀਗੀ, 20 ਦੇ ਵਿੱਚ ਕੋਵਿਡ ਲੱਗਣ ਕਰਕੇ ਸਾਡੇ ਕੁਝ ਕੁ ਸਾਥੀ ਰਹਿ ਗਏ ਸੀ। ਉਹਨਾਂ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਰਿਟ ਫਾਈਲ ਕੀਤੀ ਗਈ ਸੀਗੀ, ਪਰ ਇੱਥੋਂ ਦੀ ਮੈਨੇਜਮੈਂਟ ਨਾਲ ਸਾਡੇ ਲਿਖਤੀ ਸਮਝੌਤੇ ਬਹੁਤ ਵਾਰ ਹੋ ਚੁੱਕੇ ਨੇ। ਸਾਡੀ ਤਨਖਾਹਾਂ ਪਿਛਲੇ 1 ਸਾਲ ਤੋਂ ਸਾਡੇ ਸਾਥੀ ਰੈਗੂਲਰ ਹੋ ਗਏ, ਪਰ ਉਹਨਾਂ ਦੀ ਤਨਖਾਹਾਂ ਹਾਲੇ ਤੱਕ ਇਹਨਾਂ ਨੇ ਰੋਕ ਰੱਖੀਆਂ ਨੇ, ਕਿਉਂਕਿ ਸਾਡੇ ਇਸੇ ਦੋ ਆਧਾਰ ਤੇ ਭਰਤੀ ਹੋਈ ਸੀ। ਇੱਕ ਸਾਡੇ ਨੋਨ ਐਕਸਪੀਰੀਅੰਸ ਸਾਥੀ ਨੇ, ਕੁਝ ਐਡੀਸ਼ਨਲ ਤੌਰ ਤੇ ਸਾਡੇ ਸਰਟੀਫਿਕੇਟ ਲੱਗੇ ਹੋਏ ਸੀ, ਉਹਨਾਂ ਦੀ ਜਾਂਚ ਜਿਹੜੀ ਕ੍ਰਾਈਮ ਬ੍ਰਾਂਚ ਕੋਲੇ ਚੱਲ ਰਹੀ ਹੈ। ਕ੍ਰਾਈਮ ਬ੍ਰਾਂਚ ਕੋਲੇ ਸਿਰਫ ਇੱਕ ਜਿਨ੍ਹਾਂ ਦੇ ਐਡੀਸ਼ਨਲ ਸਰਟੀਫਿਕੇਟ ਲੱਗੇ ਹੋਏ ਸੀ, ਤਜਰਬਾ ਸਰਟੀਫਿਕੇਟ, ਉਹਨਾਂ ਦੀ ਚੱਲ ਰਹੀ ਹੈ, ਨਾ ਕਿ ਜਿਹਨਾਂ ਦੇ ਤਜਰਬਾ ਸਰਟੀਫਿਕੇਟ ਨਹੀਂ ਲੱਗੇ ਉਹਨਾਂ ਦੀ ਤਨਖਾਹ ਕੋਈ ਵੀ ਰੋਕ ਨਹੀਂ ਲੱਗੀ ਹੋਈ, ਨਾ ਹੀ ਉਹਨਾਂ ਦੀ ਕੋਈ ਜਾਂਚ ਚੱਲ ਰਹੀ। ਫਿਰ ਵੀ ਇੱਥੋਂ ਦੀ ਜਿਹੜੀ ਮੈਨੇਜਮੈਂਟ ਹੈ ਤੇ ਸਰਕਾਰ ਹੈ, ਉਹ ਸਾਡੇ ਨਾਲ ਕਈ ਵਾਰ ਗੱਲਬਾਤ ਕਰ ਚੁੱਕੀ ਹੈ। ਸਾਡੇ ਕੋਲ ਲਿਖਤੀ ਇਹਨਾਂ ਨੇ ਮਿੰਟਸ ਵੀ ਦਿੱਤੇ ਹੋਏ ਆ ਕਿ ਤੁਹਾਡੀ ਤਨਖਾਹਾਂ ਜਿਹੜੀ ਦੀਵਾਲੀ ਤੱਕ ਅਸੀਂ ਰਿਲੀਜ਼ ਕਰ ਦਾਂਗੇ, ਪਰ ਹਾਲੇ ਤੱਕ ਇਹਨਾਂ ਨੇ ਸਾਡੀ ਤਨਖਾਹਾਂ ਰਿਲੀਜ਼ ਨਹੀਂ ਕੀਤੀਆਂ, ਕਿਉਂਕਿ ਸਾਡੇ ਸਾਥੀ ਸਾਰੇ ਡਿਪਰੈਸ਼ਨ ਦੇ ਵਿੱਚ ਹੈ। ਅਸੀਂ 200 ਸਾਥੀ ਘੱਟੋ ਘੱਟ ਖੋ ਚੁੱਕੇ ਹਾਂ। ਜਿਹੜੀ ਲੜਾਈ ਦੇ ਜਿਹੜੀ ਸਾਡੀ ਜਿਹੜੀ ਚੱਲ ਰਹੀ ਹੈ, ਸਾਡੀ ਰਿਸਕੀ ਜੋਬ ਹੈ। 100 ਰੁਪਏ ਸਾਨੂੰ ਰਿਸਕੀ ਅਲਾਉਂਸ ਦਿੱਤਾ ਜਾਂਦਾ ਹੈ। ਹੋਰ ਵੀ ਸਾਡੇ ਜਿਹੜੇ ਭੱਤੇ ਆ, ਇਹਨਾਂ ਨੇ ਰੋਕ ਰੱਖੇ ਆ। ਸਾਡੀ ਕੋਈ ਮੰਗ ਨਹੀਂ, ਕੋਈ ਗੱਲ ਨਹੀਂ, ਸਾਡੇ ਭੱਤੇ ਰੋਕੇ ਹੋਏ ਆ, ਪਰ ਸਾਡੀ ਇੱਕੋ ਇੱਕ ਮੰਗ ਹੈ, ਸਾਡੇ ਜਿਹੜੇ ਬਣਦੀਆਂ ਤਨਖਾਹਾਂ ਹੈ, ਸਾਡੀ ਰੈਗੂਲਰ ਸਕੇਲ ਹੈ, ਉਹ ਸਾਰੀ ਜਾਰੀ ਕੀਤੇ ਜਾਣ ਤੇ ਸਾਡੇ ਜਿਹੜੇ ਨਾਲ ਦੇ ਸੂਬਿਆਂ ਤੋਂ ਲੱਗਦੇ ਜਿਹੜੇ ਸਾਥੀ ਉੱਥੇ ਨੌਕਰੀਆਂ ਕਰਕੇ ਆਏ, ਉਹਨਾਂ ਦੇ ਤਜਰਬਾ ਸਰਟੀਫਿਕੇਟ ਬਿਲਕੁਲ ਸਹੀ ਪਾਇਆ ਗਿਆ ਹੈ, ਉਹਨਾਂ ਦੀ ਵੀ ਤਨਖਾਹਾਂ ਰੈਗੂਲਰ ਕੀਤੀਆਂ ਜਾਣ। ਜਿਹੜੇ ਸਾਡੇ ਸਾਥੀਆਂ ਦੇ ਝੂਠੇ ਪਰਚੇ ਕੀਤੇ ਗਏ ਆ, ਉਹ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਉਹ ਆਪਦੀ ਕੈਬਨਿਟ ਮੀਟਿੰਗ ਕਰਕੇ ਜਾਂ BOD ਦੀ ਮੀਟਿੰਗ ਕਰਕੇ ਉਹਦੇ ਵਿੱਚ ਫੈਸਲਾ ਕਰਕੇ ਸਾਡੀਆਂ ਜਿਹੜੇ ਝੂਠੇ ਪਰਚੇ ਉਹ ਰੱਦ ਕੀਤੇ ਜਾਣ। ਕੁਝ ਸਾਡੇ ਫੌਜੀ ਭਰਾ ਜਿਹੜੇ ਦੇਸ਼ ਦੀ ਸੇਵਾ ਕਰਕੇ ਆਏ ਆ, ਉਹਨਾਂ ਨੂੰ ਇਹਨਾਂ ਨੇ ਸਰਕਾਰ ਤੇ ਮੈਨੇਜਮੈਂਟ ਨੇ ਜਿਹੜਾ ਸੜਕਾਂ ਤੇ ਰੋਲ ਰੱਖੇ ਆ।
ਦੋ ਦੋ ਸਾਡੇ ਸਾਥੀਆਂ ਨੇ ਇੱਕ ਕਾਰਗਿਲ ਦੀ, ਇੱਕ ਫੋਰਨ ਦੀ ਲੜਾਈ ਲੜੇ। ਸਾਡੇ ਸਾਥੀ ਸਾਡੇ ਨਾਲ ਖੜੇ ਆ, ਉਹਨਾਂ ਨੇ ਲੜਾਈ ਲੜ ਕੇ ਫਿਰ ਵੀ ਉਹ ਸਾਥੀ, ਉਹਨਾਂ ਨੂੰ ਵੀ ਜਿਹੜੀ ਇਹ ਮੈਨੇਜਮੈਂਟ ਤੇ ਸਰਕਾਰ ਜਾਲੀ ਦੱਸ ਰਹੀ ਹੈ। ਤਾਂ ਅਸੀਂ ਇੱਥੇ ਮੈਨੇਜਮੈਂਟ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਅੱਜ ਅਸੀਂ ਜਿਹੜਾ ਕੱਲ ਤੋਂ ਅਸੀਂ ਜਿਹੜਾ ਮੈਨੇਜਮੈਂਟ ਦੇ ਖਿਲਾਫ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਹੈ ਤੇ ਅਸੀਂ ਇਹ ਮਰਨ ਵਰਤ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਡੀਆਂ ਤਨਖਾਹਾਂ ਦਾ ਸਰਕੂਲਰ ਜਾਰੀ ਨਹੀਂ ਹੁੰਦਾ। ਉਸ ਦੇ ਨਾਲ ਦੇ ਨਾਲ ਅਸੀਂ ਮੈਨੇਜਮੈਂਟ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੇ ਹਾਂ, ਇਹ ਸਾਡਾ ਮਰਨ ਵਰਤ ਇੱਥੇ ਜਾਰੀ ਰਹੂਗਾ। ਇਸ ਦੇ ਨਾਲ ਦੇ ਨਾਲ ਜਿਹੜੇ ਗੁਪਤ ਐਕਸ਼ਨ ਹੋਣਗੇ, ਉਸ ਦੀ ਪੂਰੀ ਜ਼ਿੰਮੇਵਾਰੀ ਇੱਥੇ ਮੈਨੇਜਮੈਂਟ ਤੇ ਪ੍ਰਸ਼ਾਸਨ ਦੀ ਹੋਊਗੀ।
ਕਿੰਨੇ ਸਾਥੀ ਤੁਹਾਡੇ ਮਰਨ ਵਰਤ ਤੇ ਬੈਠੇ?
ਸਰ, ਹਾਲੇ ਤੱਕ ਸਾਡਾ ਇੱਕ ਸਾਥੀ ਜੋ ਮੈਂ ਬੈਠਾ ਬਿਨਾਂ ਤਜਰਬਾ ਸੰਘਰਸ਼ ਕਮੇਟੀ ਜਨਰਲ ਸਕੱਤਰ, ਉਸ ਤੋਂ ਬਾਅਦ ਅਸੀਂ ਜਿਹੜੀ ਸਾਡੀ ਕਮੇਟੀ ਗੱਲਬਾਤ ਕਰ ਰਹੀ ਹੈ, ਲੜੀਵਾਰ ਸਾਡੇ ਸਾਥੀ ਦੋ ਜਾਂ ਤਿੰਨ ਜਿਵੇਂ ਰੈਗੂਲਰ ਸਾਥੀ ਵੱਧਦੇ ਜਾਣਗੇ, ਜਿੰਨੀ ਸਾਡੀ ਕਮੇਟੀ ਮੈਂਬਰ ਹੈ ਉਹ ਇਸੇ ਲੜੀ ਨੂੰ ਵਧਾਉਂਦੇ ਹੋਏ ਅੱਗੇ ਮਰਨ ਵਰਤ ਤੇ ਜਾਣਗੇ।
ਪੂਰੇ ਪੰਜਾਬ ਦੇ ਹੈ ਸਰ ਤੁਹਾਡੇ ਸਾਥੀ?
ਹਾਂਜੀ ਸਰ, ਪੂਰੇ ਪੰਜਾਬ ਦੇ ਸਾਡੇ ਨਾਲ ਸਾਥੀ ਹੈਗੇ, ਭਰਾਤਰੀ ਜਥੇਬੰਦੀਆਂ ਸਾਡੇ ਨਾਲ ਨੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।